ਆਪਣੀ ਸੋਚ ਹੁੰਦੀ ਹੈ। ਬਾਣੀ ਕਹਿੰਦੇ, ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ। ਜਿਸ ਨਿਗਾਹ ਦੇ ਨਾਲ ਅਸੀਂ ਕਿਸੇ ਚੀਜ਼ ਨੂੰ ਦੇਖਦੇ ਹਾਂ, ਉਹੋ ਜਿਹਾ ਹੀ ਨਜ਼ਾਰਾ ਦਿਖਦਾ। ਤੇ ਆਪਣਾ ਸੋਚ ਆ ਉਹਨਾਂ ਦੀ ਤੇ ਉਹਦੇ ਅਨੁਸਾਰ ਉਹ ਗੱਲ ਕਰ ਰਹੇ ਆ। ਸੋ ਜੋ ਕਿਸੇ ਦੇ ਕੋਲ ਹੁੰਦਾ ਭਾਂਡੇ 'ਚ, ਉਹੀ ਕਿਸੇ ਨੂੰ ਦਿੰਦਾ। ਪਰ ਉਹ ਜਿਹੜਾ ਸੀਚੇਵਾਲ ਮਾਡਲ ਆ, ਉੱਨੀ ਸੌ ਨੜਿਨਵੇਂ 'ਚ ਅਸੀਂ ਆਪਣੇ ਪਿੰਡ 'ਚ ਸੀਵਰੇਜ ਸਿਸਟਮ ਪਾ ਕੇ ਬਣਾਇਆ ਸੀ ਤੇ ਸੌ ਪਰਸੈਂਟ ਸਕਸੈਸਫੁਲ ਸੀਚੇਵਾਲ ਦੇ ਵਿੱਚ ਚੱਲ ਰਿਹਾ। ਉਹਨੂੰ ਦੇਖਣ ਵਾਸਤੇ ਭਾਰਤ ਦੇ ਰਾਸ਼ਟਰਪਤੀ, ਉਸ ਮਾਡਲ ਨੂੰ ਦੇਖਣ ਵਾਸਤੇ ਉਮਾ ਭਾਰਤੀ, ਉਸ ਦੇ ਉਹਨੂੰ ਦੇਖ ਵਾਸਤੇ ਨਤੀਸ਼ ਕੁਮਾਰ, ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਜਿੰਨੇ ਪਿੰਡਾਂ ਦੇ ਪੰਚ, ਸਰਪੰਚ, ਮੇਅਰ, ਉਹ ਸਾਰੇ ਦੇਖ ਕੇ ਗਏ। ਸੋ ਉਹ ਮਾਡਲ ਜਿਹੜਾ ਪਿਛਲੇ ਇਹਨਾਂ ਨੇ ਪੰਜ ਸਾਲਾਂ ਦੇ ਵਿੱਚ ਸਤਾਰਾਂ ਤੋਂ ਮਗਰੋਂ ਲੈ ਕੇ ਇਹਨਾਂ ਨੇ ਅਪਣਾਇਆ, ਉਹ ਵੀ ਉਹ ਸੀਚੇਵਾਲ ਮਾਡਲ ਸੀ। ਅਸੀਂ ਉੱਨੀ ਸੌ ਨੜਿਨਵੇਂ ਦੇ ਵਿੱਚ ਆਪਣੇ ਪਿੰਡ ਦੇ ਪਾਣੀ ਦਾ ਪ੍ਰਬੰਧ ਕਰਕੇ ਉਹ ਖੇਤੀ ਨੂੰ ਲਾ ਰਿਹਾ ਲਾਉਣਾ ਸ਼ੁਰੂ ਕੀਤਾ ਸੀ, ਅੱਜ ਵੀ ਲਾ ਰਿਹਾ। ਸੁਲਤਾਨਪੁਰ ਦਾ ਪਾਣੀ ਤੇਰਾਂ ਕਿਲੋਮੀਟਰ ਚ ਲੱਗ ਰਿਹਾ। ਉਸ ਵੇਲੇ ਰੀਸਾਈਕਲ ਦੀ ਗੱਲ ਸ਼ੁਰੂ ਕੀਤੀ ਸੀ, ਰੀਯੂਜ਼ ਹੋ ਰਿਹਾ। ਸੋ ਉਹ ਸਾਡੇ ਅਸੀਂ ਕਿਸੇ ਕੋਲ ਸਾਨੂੰ ਪੁੱਛਣ ਦੀ ਕੀ ਲੋੜ ਆ, ਜਦ ਅਸੀਂ ਆਪਣੇ ਪਿੰਡ ਦੇ ਵਿੱਚ। ਹਾਂ, ਇਹਨਾਂ ਨੇ ਇਹਨਾਂ ਨੂੰ ਸੀਚੇਵਾਲ ਮਾਡਲ ਪਸੰਦ ਨਹੀਂ, ਸੀਚੇਵਾਲ ਨਾਮ ਨਹੀਂ ਸੀ ਪਸੰਦ, ਤੇ ਇਹਨਾਂ ਨੇ ਉਹ ਥਾਪਰ ਯੂਨੀਵਰਸਿਟੀ ਨੂੰ ਕਿਹਾ ਵੀ ਤੁਸੀਂ ਜਿਹੜਾ ਹੈਗਾ ਸਾਨੂੰ ਮਾਡਲ ਬਣਾ ਕੇ ਦਿਓ, ਤੇ ਉਹ ਸੀਚੇਵਾਲ ਨਾਂ ਤਾਂ ਰੱਖ ਨਹੀਂ ਸਕਦੇ ਸੀ। ਫਿਰ ਉਹਨਾਂ ਨੇ ਥਾਪਰ ਯੂਨੀਵਰਸਿਟੀ ਨੂੰ ਕਿਹਾ, ਉਹਨਾਂ ਨੇ ਉਹ ਸਾਡੇ ਕੋਲ ਆਏ, ਕਹਿੰਦੇ ਬਾਬਾ ਜੀ ਜਿਹੜਾ ਇਹ ਤੁਹਾਡਾ ਮਾਡਲ ਆ, ਅਸੀਂ ਇਹਨੂੰ ਅਪਣਾ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਇਹ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਪਿੰਡਾਂ ਦਾ ਪਾਣੀ ਸਾਫ਼ ਹੋਣਾ ਚਾਹੀਦਾ। ਉਹਨਾਂ ਨੇ ਕਹਿੰਦੇ ਵੀ ਸਾਨੂੰ ਅਸੀਂ ਲਿਖ ਕੇ ਦੇ ਦਿਓ ਵੀ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਲਿਖ ਕੇ ਵੀ ਦੇ ਦਿੱਤਾ, ਕਿਉਂਕਿ ਮਤਲਬ ਤੇ ਸਾਡਾ ਸੀ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਹੈਗਾ ਸਾਫ਼ ਹੋਵੇ। ਤੇ ਉਹ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਉਹ ਇੰਜੀਨੀਅਰ ਭੇਜੇ ਜਾਂ ਜਿਨ੍ਹਾਂ ਨੇ ਇੰਪਲੀਮੈਂਟ ਕਰਨਾ ਸੀ, ਅਸੀਂ ਇਹਨਾਂ ਨੂੰ ਜਿਹੜੀ ਪਟਿਆਲਾ ਯੂਨੀਵਰਸਿਟੀ ਦੇ ਵਿੱਚ ਇਹਨਾਂ ਦੀ ਪ੍ਰਦਰਸ਼ਨੀ ਸੀ, ਉਹ ਸਾਡੀ ਰਿਕਾਰਡ ਆ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਜਿਹੜਾ ਤੁਹਾਡਾ ਮਾਡਲ ਰੱਖਿਆ ਇਹਦੇ ਕਨੈਕਸ਼ਨ ਗਲਤ ਆ। ਕਹਿੰਦੇ ਜੀ ਅਸੀਂ ਇਦਾਂ ਹੀ ਕਰਦੇ ਹੁੰਦੇ ਆ। ਅਸੀਂ ਕਿਹਾ ਚਲੋ ਠੀਕ ਆ। ਫਿਰ ਹੁਣ ਉਹ ਭਰਾਜ ਵਾਲੀ ਜਿਹੜੀ ਬੀਬੀ ਆ, ਉਹਨਾਂ ਨੇ ਸਾਨੂੰ ਸੱਦਿਆ ਵੀ ਬਾਬਾ ਜੀ ਸਾਡੇ ਪਿੰਡਾਂ ਦੇ ਜਿਹੜਾ ਇਹ ਮਾਡਲ ਬਣਾਇਆ ਇਹ ਠੀਕ ਨਹੀਂ। ਤੇ ਫਿਰ ਉਹੋ ਹੀ ਐਕਸ਼ਨ ਸੀ। ਇਹ ਕਿ ਤੈਨੂੰ ਉਦੋਂ ਜਿੱਦਣ ਉੱਥੇ ਮਾਡਲ ਰੱਖਿਆ ਸੀ, ਅਸੀਂ ਤੈਨੂੰ ਉਦੋਂ ਕਹਿੰਦੇ ਸੀ ਤੇਰੇ ਕਨੈਕਸ਼ਨ ਠੀਕ ਨਹੀਂ, ਤੇ ਹੁਣ ਫਿਰ ਉਹ ਮੰਨ ਗਿਆ। ਸੋ ਜੇਕਰ ਅਸੀਂ ਨਕਲ ਵੀ ਅਕਲ ਨਾਲ ਵੱਜਦੀ ਆ। ਇਹਨਾਂ ਨੇ ਜਿਹੜੇ ਪੈਸੇ ਖਰਚੇ ਥਾਪਰ ਮਾਡਲ ਤੇ, ਉਹ ਨਹੀਂ ਚੱਲ ਰਹੇ। ਜਿਹੜਾ ਸੀਚੇਵਾਲ ਮਾਡਲ ਆ ਉਹ ਸਕਸੈਸਫੁਲ ਚੱਲ ਰਿਹਾ, ਸੀਚੇਵਾਲ 'ਚ ਚੱਲ ਰਿਹਾ, ਤਲਵੰਡੀ ਮਾਧੋ ਚੱਲ ਰਿਹਾ, ਜਿੱਥੇ ਮਰਜ਼ੀ ਚੱਲਣ। ਸੋ ਜਿਹੜੇ ਇਹਨਾਂ ਦੇ ਆ ਉਹ ਫੇਲ ਹੋਇਆ ਜਿਹੜਾ ਥਾਪਰ ਮਾਡਲ ਸੀ। ਥਾਪਰ ਮਾਡਲ ਵੀ ਸੀ ਨਹੀਂ, ਉਹਦੇ ਵਿੱਚ ਦੇਖਿਆ ਜਿੰਨੇ ਪਿੰਡਾਂ ਵਿੱਚ ਨਹੀਂ ਚੱਲ ਰਿਹਾ, ਕਿਉਂਕਿ ਇਹਨਾਂ ਨੇ ਜਿਹੜਾ ਨਕਲ ਮਾਰੀ ਆ, ਪਰ ਨਕਲ ਵੀ ਅਕਲ ਨਾਲ ਵੱਜਦੀ ਹੈ। ਸੋ ਉਹਦਾ ਨਹੀਂ ਸਮਝ ਆਈ ਤਾਂ ਹੁਣ ਨਾਚ ਨਾ ਜਾਣੇ ਆਂਗਣ ਟੇਢਾ, ਸਾਡਾ ਉਹਦੇ ਵਿੱਚ ਕੀ ਕਸੂਰ ਆ? ਹਾਂ, ਸਾਡੇ ਸੀਚੇਵਾਲ ਵਾਲਾ ਨੜਿਨਵੇਂ ਚ ਲਾਇਆ ਸੀ, ਹੁਣ ਵੀ ਚੱਲਦਾ। ਅਸੀਂ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਸਾਨੂੰ ਕੀ ਲੋੜ ਆ ਵੀ ਅਸੀਂ ਸਰਟੀਫਿਕੇਟ ਕਿਸੇ ਕੋਲੋਂ ਭਾਲੀਏ, ਫਲਾਨਾ ਕਹੂਗਾ ਇਹ ਸੀਚੇ ਮਾਡਲ ਵਾਲ ਠੀਕ ਆ। ਟੈਕਨੀਕਲੀ ਉਹ ਜੇਕਰ ਸੀਚੇਵਾਲ ਦੇ ਵਿੱਚ ਉਹ ਸਕਸੈਸਫੁਲ ਚੱਲ ਰਿਹਾ ਸੀ, ਨੜਿਨਵੇਂ ਸ਼ੁਰੂ ਕੀਤਾ, ਸਤਾਰਾਂ ਤੱਕ ਉਹਨੂੰ ਚੈੱਕ ਕੀਤਾ, ਉਹਦੀ ਹੁਣ ਵੀ ਰਿਪੋਰਟ ਆ, ਤੁਹਾਨੂੰ ਦਿਖਾ ਦੇਂਗੇ। ਉਹਦੇ ਬਾਰਾਂ ਤੇਰਾਂ ਬੀਓਡੀ ਉਹਦੀ ਹੁਣ ਪਾਣੀ ਦੀ ਆਉਂਦੀ ਹੈ। ਸੋ ਸਾਰੇ ਪੈਰਾਮੀਟਰ ਠੀਕ ਆ ਸੀ ਕਿ ਉਹਦੇ ਵਿੱਚ ਸੌਖਾ, ਸਸਤਾ ਤੇ ਵਧੀਆ ਉਹ ਮਾਡਲ ਆ ਜਿਹੜਾ ਸੌਖਾ, ਸਸਤਾ, ਜਿਸ ਮਾਡਲ ਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਚੇਅਰਮੈਨ ਉਹ ਫੈਸਲਿਆਂ ਵਿੱਚ ਲਿਖਦੇ ਆ ਵੀ ਆ ਪਿੰਡਾਂ ਦੇ ਵਿੱਚ ਤੁਸੀਂ ਇਹ ਸੀਚੇਵਾਲ ਮਾਡਲ ਬਣਾਓ। ਆ ਹੁਣ ਜੱਜ ਬਾਈ ਤਰੀਕ ਨੂੰ ਸਾਨੂੰ ਮਿਲੇ ਸੀ, ਉਹਨਾਂ ਨੇ ਉਹ ਦੇਖਿਆ, ਕਹਿੰਦੇ ਬਾਬਾ ਜੀ ਅਸੀਂ ਫੈਸਲੇ 'ਚ ਲਿਖਦੇ ਹਾਂ ਵੀ ਹੋਰ ਵੀ ਸੂਬਿਆਂ ਵਿੱਚ ਜਾਵੇ। ਭਾਰਤ ਦੇ ਰਾਸ਼ਟਰਪਤੀ ਏਪੀਜੇ ਅਬਦੁਲ ਕਲਾਮ ਦੂਸਰੀ ਵਾਰੀ ਜਦੋਂ ਦੂਸਰੀ ਵਾਰੀ ਅੱਠ 'ਚ ਦੇਖਣ ਆਏ, ਉਹ ਕੀ ਦੇਖਣ ਵਾਸਤੇ ਆਏ ਸੀ? ਕਹਿੰਦੇ ਬਾਬਾ ਜੀ ਜਿਹੜਾ ਤੁਸੀਂ ਪਾਣੀ ਕਹਿੰਦੇ ਟਰੀਟ ਕਰਕੇ ਖੇਤੀ ਨੂੰ ਲਾ ਰਹੇ ਆ, ਮੈਂ ਉਹ ਦੇਖਣਾ ਚਾਹੁੰਦਾ। ਸੁਲਤਾਨਪੁਰ ਦਾ ਪਾਣੀ ਨੌ ਤੇਰਾਂ ਕਿਲੋਮੀਟਰ 'ਚ ਖੇਤੀ ਨੂੰ ਲੱਗਦਾ, ਉਹਨਾਂ ਨੂੰ ਦਿਖਾ ਲਿਆ। ਸੋ ਇਹ ਜਿਹੜੀਆਂ ਵੀ ਫਲਾਣੇ ਦਾ ਹੀ ਸਰਟੀਫਿਕੇਟ ਲੈਣਾ, ਸਾਨੂੰ ਲੱਗਦਾ ਨਹੀਂ ਵੀ ਕਿਸੇ ਦੇ ਕਹਿਣ ਤੇ ਫਲਾਨਾ ਕਹਿੰਦਾ ਕਿਹੜਾ ਇੰਜੀਨੀਅਰ, ਉਹ ਆਪਣੇ ਜਵਾਬ ਉਹ ਦੇਣ ਵਾਸਤੇ ਬਹੁਤ ਲੋਕ ਆ, ਅਸੀਂ ਉਹਨਾਂ ਦੇ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੰਦੇ। ਪਰ ਜਿਹੜਾ ਕੁਝ ਸੀਚੇਵਾਲ ਮਾਡਲ 'ਚ ਜੇ ਕਿਤੇ ਬੰਦ ਹੋਇਆ, ਨਹੀਂ ਚੱਲ ਰਿਹਾ, ਉਹ ਵੀ ਅਸੀਂ ਜਾ ਕੇ ਦੇਖ ਸਕਦੇ ਹਾਂ ਵੀ ਕਾਹਤੋਂ ਨਹੀਂ ਚੱਲੇ, ਕੀ ਕਾਰਨ ਆ। ਸੋ ਉਹਦਾ ਹੋ ਸਕਦਾ ਜਿੱਥੇ ਫੇਲ ਹੋਇਆ ਉਹ ਵੀ ਸਾਨੂੰ ਦਿਖਾ ਦੇਣ, ਉਹ ਵੀ ਦੇਖ ਲਾਂਗੇ। ਪਰ ਸਾਡੇ ਸੀਚੇਵਾਲ ਵਾਲਾ ਸਕਸੈਸਫੁਲ ਚੱਲ ਰਿਹਾ।